ਦੋ ਤੋਂ ਤਿੰਨ ਸਾਲ ਦਾ ਵੱਡਾ ਲੰਮਾ ਸਮਾਂ ਗੁਜ਼ਰ ਗਿਆ ਹੈ ਤੇ ਪਰ ਹਾਲੇ ਤੱਕ ਉਹ ਜਿਹੜੇ ਵਾਅਦੇ ਕੀਤੇ ਸੀਗੇ, ਉਹ ਪੂਰੇ ਨਹੀਂ ਕੀਤੇ।
ਮੋਦੀ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ।
ਬਹੁਤ ਜ਼ਿਆਦਾ ਧੱਕਾ ਸੈਂਟਰ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਕਰ ਰਹੀ।
ਨਰਿੰਦਰ ਮੋਦੀ ਦੇ ਖਿਲਾਫ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਣ ਲਈ ਤੇਰਾਂ ਮਹੀਨੇ ਬਾਰਡਰ ਤੇ ਬਹਿ ਕੇ ਸੱਤ ਸੌ ਜਾਨਾਂ ਪੰਜਾਬ ਦੀਆਂ ਗਵਾ ਕੇ ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ। ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਬਈ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹੋਗੇ?
ਅਸਲ ਅੱਜ ਜਿਹੜਾ ਪ੍ਰਦਰਸ਼ਨ ਸਾਨੂੰ ਕਰਨ ਦੀ ਜ਼ਰੂਰਤ ਸਾਨੂੰ ਇਸ ਕਰਕੇ ਪਈ ਹੈ ਕਿਉਂਕਿ ਵੀਹ ਨਵੰਬਰ ਵੀਹ ਸੌ ਵੀਹ ਤੋਂ ਜਦੋਂ ਪੰਜਾਬ ਦੇ ਵਿੱਚੋਂ ਨਰਿੰਦਰ ਮੋਦੀ ਦੇ ਖਿਲਾਫ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਣ ਲਈ ਤੇਰਾਂ ਮਹੀਨੇ ਬਾਰਡਰ ਤੇ ਬਹਿ ਕੇ ਸੱਤ ਸੌ ਜਾਨਾਂ ਪੰਜਾਬ ਦੀਆਂ ਗਵਾ ਕੇ, ਕਿਸੇ ਦਾ ਧੀ ਸੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਬਾਪ ਸੀ, ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ ਸੀ। ਔਰ ਨਰਿੰਦਰ ਮੋਦੀ ਨੇ ਇਹ ਕਿਹਾ ਸੀ ਵੀ ਤੁਸੀਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਧਰਨਾ ਚੱਕ ਲਓ ਤੇ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਹੈ, ਚਾਹੇ ਉਹ ਐਮ ਐਸ ਪੀ ਹੈ, ਚਾਹੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ ਸੀ, ਤੁਹਾਡੀਆਂ ਹੋਰ ਵੀ ਜਿੰਨੀਆਂ ਵੀ ਮੰਗਾਂ ਹੈ ਅਸੀਂ ਉਹਨਾਂ ਨੂੰ ਲਾਗੂ ਕਰ ਦਾਂਗੇ। ਅੱਜ ਦੁਬਾਰਾ ਫਿਰ ਕਿਸਾਨਾਂ ਨੂੰ ਇਹ ਅੰਦੋਲਨ ਸ਼ੁਰੂ ਕਰਨਾ ਪਿਆ ਕਿਉਂਕਿ ਇਹ ਤਾਨਾਸ਼ਾਹੀ ਸਰਕਾਰ ਨਰਿੰਦਰ ਮੋਦੀ ਦੀ, ਇਹਨਾਂ ਨੂੰ ਪਤਾ ਹੁਣ ਇਲੈਕਸ਼ਨ ਨੇੜੇ ਆ ਗਿਆ ਤੇ ਅਸੀਂ ਜੋ ਜੋ ਮਰਜ਼ੀ ਕਰ ਲਈਏ, ਪਰ ਪੰਜਾਬ ਇੱਕ ਹਮੇਸ਼ਾ ਜਦੋਂ ਵੀ ਅੰਦੋਲਨ ਸ਼ੁਰੂ ਹੋਇਆ ਹਮੇਸ਼ਾ ਉਹ ਪੰਜਾਬ ਚੋਂ ਸ਼ੁਰੂ ਹੋਇਆ, ਚਾਹੇ ਉਹ ਕਿਸਾਨੀ ਦਾ ਹੋਵੇ। ਅੱਜ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਵੜਨ ਨਹੀਂ ਦੇ ਰਹੀ ਪੰਜਾਬ ਹਰਿਆਣਾ ਪੁਲਿਸ, ਜੋ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ, ਬੜੇ ਫੱਟੜ ਹੋ ਗਏ, ਉਹਨਾਂ ਤੇ ਅੱਥਰੂ ਗੈਸ ਸਿੱਟੇ ਜਾ ਰਹੇ ਹੈ, ਉਹਨਾਂ ਤੇ ਫਾਇਰਿੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਪੁਲਿਸ ਕੁੱਟੀ ਜਾ ਰਹੀ ਹੈ। ਅੱਜ ਨਰਿੰਦਰ ਮੋਦੀ ਕਿੱਥੇ ਹੈ? ਅੱਜ ਕਿਉਂ ਨਹੀਂ ਬੋਲ ਰਿਹਾ? ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਨਹੀਂ ਬੋਲ ਰਿਹਾ? ਜੇ ਪੰਜਾਬ 'ਚ ਕੋਈ ਬੋਲਦਾ ਉਦੋਂ ਤੋਂ ਉਹਦਾ ਪਰਚਾ ਕਰ ਦਿੰਦੇ ਆ। ਅੱਜ ਕਰੇਗਾ ਹਰਿਆਣਾ ਪੁਲਿਸ ਤੇ ਪਰਚਾ ਮੁੱਖ ਮੰਤਰੀ ਭਗਵੰਤ? ਨਾ punjab sarkar ਬੋਲ ਰਹੀ ਹੈ, ਨਾ ਨਰਿੰਦਰ ਮੋਦੀ ਦਾ ਕੋਈ ਲੀਡਰ ਪੰਜਾਬ ਦਾ ਬੋਲ ਰਿਹਾ। ਅੱਜ ਕਿਸਾਨਾਂ ਨੂੰ ਆਪਣੀਆਂ ਮੰਗਾਂ ਦੁਬਾਰਾ ਉਹ ਲਾਗੂ ਕਰਾਉਣ ਲਈ ਦਿੱਲੀ ਬਾਰਡਰ ਤੇ ਕੂਚ ਕਰਨ ਆਏ ਸੀ। ਅੱਜ ਉਹਨਾਂ ਦੀ ਹਮਾਇਤ ਤੇ ਅੱਜ ਅਸੀਂ ਯੂਥ ਕਾਂਗਰਸ ਵੱਲੋਂ ਔਰ ਪਿੰਡਾਂ ਚੋਂ ਵੱਖ-ਵੱਖ ਕਿਸਾਨ ਸਾਡੇ ਵੀਰਾਂ ਦੇ ਉਹਦੇ ਸੰਬੰਧ 'ਚ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆ ਰਹੇ ਹਾਂ ਵੀ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਇਸ ਮੌਕਾ ਮਿਲਦਾ ਤਾਂ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਜਾਊਗੀ?
ਕਿੱਦਾਂ ਜੀ?
ਧਰਨੇ ਦੇ ਵਿੱਚ ਉੱਥੇ ਹਰਿਆਣੇ ਦੇ ਬਾਰਡਰ ਤੇ ਕਾਂਗਰਸ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਊਗੀ?
ਅਸੀਂ ਪਹਿਲਾਂ ਕਿਸਾਨ ਦੇ ਪੁੱਤ ਹੈ, ਪਾਰਟੀ ਬਾਅਦ 'ਚ। ਜੇ ਕਿਸਾਨ ਜਥੇਬੰਦੀਆਂ ਕੋਈ ਵੀ ਸਾਨੂੰ ਕਹਿਣਗੀਆਂ ਵੀ ਦਿੱਲੀ ਬਾਰਡਰ ਤੇ ਤੁਹਾਡੀ ਨੌਜਵਾਨਾਂ ਦੀ ਲੋੜ ਆ ਤਾਂ ਅਸੀਂ ਸਾਰੇ ਤਕੜੇ ਹੋ ਕੇ ਕਾਫਲੇ ਦੇ ਰੂਪ ਦੇ ਵਿੱਚ ਜਾਵਾਂਗੇ। ਜੇ ਕਿਸਾਨੀ ਹੈ ਤਾਂ ਪੰਜਾਬ ਬਚੂ, ਕਿਸਾਨੀ ਨਾਲ ਹੀ ਅਸੀਂ ਬਚਣਾ ਸਭ ਨੇ।
ਦੋ ਤੋਂ ਤਿੰਨ ਸਾਲ ਦਾ ਵੱਡਾ ਲੰਮਾ ਸਮਾਂ ਗੁਜ਼ਰ ਗਿਆ ਹੈ ਤੇ ਪਰ ਹਾਲੇ ਤੱਕ ਉਹ ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕੀਤੇ।
ਮੋਦੀ ਸਰਕਾਰ ਮੁਰਦਾਬਾਦ, ਹਰਿਆਣਾ ਸਰਕਾਰ ਮੁਰਦਾਬਾਦ।
ਬਹੁਤ ਜ਼ਿਆਦਾ ਧੱਕਾ ਸੈਂਟਰ ਸਰਕਾਰ ਸਾਡੇ ਪੰਜਾਬ ਦੇ ਕਿਸਾਨਾਂ ਨਾਲ ਕਰ ਰਹੀ।
ਨਰਿੰਦਰ ਮੋਦੀ ਦੇ ਖਿਲਾਫ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਣ ਲਈ ਤੇਰਾਂ ਮਹੀਨੇ ਬਾਰਡਰ ਤੇ ਬਹਿ ਕੇ ਸੱਤ ਸੌ ਜਾਨਾਂ ਪੰਜਾਬ ਦੀਆਂ ਗਵਾ ਕੇ ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ। ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਬਈ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹੋਗੇ?
ਅਸਲ ਅੱਜ ਜਿਹੜਾ ਪ੍ਰਦਰਸ਼ਨ ਸਾਨੂੰ ਕਰਨ ਦੀ ਜ਼ਰੂਰਤ ਸਾਨੂੰ ਇਸ ਕਰਕੇ ਪਈ ਹੈ ਕਿਉਂਕਿ ਵੀਹ ਨਵੰਬਰ ਵੀਹ ਸੌ ਵੀਹ ਤੋਂ ਜਦੋਂ ਪੰਜਾਬ ਦੇ ਵਿੱਚੋਂ ਨਰਿੰਦਰ ਮੋਦੀ ਦੇ ਖਿਲਾਫ ਕਿਸਾਨਾਂ ਨੇ ਆਪਣੀਆਂ ਮੰਗਾਂ ਮੰਨਣ ਲਈ ਤੇਰਾਂ ਮਹੀਨੇ ਬਾਰਡਰ ਤੇ ਬਹਿ ਕੇ ਸੱਤ ਸੌ ਜਾਨਾਂ ਪੰਜਾਬ ਦੀਆਂ ਗਵਾ ਕੇ, ਕਿਸੇ ਦਾ ਧੀ ਸੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਬਾਪ ਸੀ, ਸੱਤ ਸੌ ਸਾਡੇ ਕਿਸਾਨ ਸ਼ਹੀਦ ਹੋਏ ਸੀ। ਔਰ ਨਰਿੰਦਰ ਮੋਦੀ ਨੇ ਇਹ ਕਿਹਾ ਸੀ ਵੀ ਤੁਸੀਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਸੀ ਵੀ ਧਰਨਾ ਚੱਕ ਲਓ ਤੇ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਹੈ, ਚਾਹੇ ਉਹ ਐਮ ਐਸ ਪੀ ਹੈ, ਚਾਹੇ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਨਾ ਸੀ, ਤੁਹਾਡੀਆਂ ਹੋਰ ਵੀ ਜਿੰਨੀਆਂ ਵੀ ਮੰਗਾਂ ਹੈ ਅਸੀਂ ਉਹਨਾਂ ਨੂੰ ਲਾਗੂ ਕਰ ਦਾਂਗੇ। ਅੱਜ ਦੁਬਾਰਾ ਫੇਰ ਕਿਸਾਨਾਂ ਨੂੰ ਇਹ ਅੰਦੋਲਨ ਸ਼ੁਰੂ ਕਰਨਾ ਪਿਆ ਕਿਉਂਕਿ ਇਹ ਤਾਨਾਸ਼ਾਹੀ ਸਰਕਾਰ ਨਰਿੰਦਰ ਮੋਦੀ ਦੀ, ਇਹਨਾਂ ਨੂੰ ਪਤਾ ਹੁਣ ਇਲੈਕਸ਼ਨ ਨੇੜੇ ਆ ਗਿਆ ਤੇ ਅਸੀਂ ਜੋ ਜੋ ਮਰਜ਼ੀ ਕਰ ਲਈਏ, ਪਰ ਪੰਜਾਬ ਇੱਕ ਹਮੇਸ਼ਾ ਜਦੋਂ ਵੀ ਅੰਦੋਲਨ ਸ਼ੁਰੂ ਹੋਇਆ ਹਮੇਸ਼ਾ ਉਹ ਪੰਜਾਬ 'ਚੋਂ ਸ਼ੁਰੂ ਹੋਇਆ, ਚਾਹੇ ਉਹ ਕਿਸਾਨੀ ਦਾ ਹੋਵੇ। ਅੱਜ ਪੰਜਾਬ ਦੇ ਕਿਸਾਨ ਨੂੰ ਹਰਿਆਣਾ ਵੜਨ ਨਹੀਂ ਦੇ ਰਹੀ ਪੰਜਾਬ ਹਰਿਆਣਾ police, ਜੋ ਜੋ ਤਸ਼ੱਦਦ ਉਹਨਾਂ ਤੇ ਹੋ ਰਿਹਾ, ਬੜੇ ਫੱਟੜ ਹੋ ਗਏ, ਉਹਨਾਂ ਤੇ ਅੱਥਰੂ ਗੈਸ ਸਿੱਟੇ ਜਾ ਰਹੇ ਹੈ, ਉਹਨਾਂ ਤੇ ਫਾਇਰਿੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ police ਕੁੱਟੀ ਜਾ ਰਹੀ ਹੈ। ਅੱਜ ਨਰਿੰਦਰ ਮੋਦੀ ਕਿੱਥੇ ਹੈ? ਅੱਜ ਕਿਉਂ ਨਹੀਂ ਬੋਲ ਰਿਹਾ? ਅੱਜ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਨਹੀਂ ਬੋਲ ਰਿਹਾ? ਜੇ ਪੰਜਾਬ 'ਚ ਕੋਈ ਬੋਲਦਾ ਉਦੋਂ ਤੋਂ ਉਹਦਾ ਪਰਚਾ ਕਰ ਦਿੰਦੇ ਆ। ਅੱਜ ਕਰੇਗਾ ਹਰਿਆਣਾ police ਤੇ ਪਰਚਾ ਮੁੱਖ ਮੰਤਰੀ ਭਗਵੰਤ? ਨਾ punjab sarkar ਬੋਲ ਰਹੀ ਹੈ, ਨਾ ਨਰਿੰਦਰ ਮੋਦੀ ਦਾ ਕੋਈ ਲੀਡਰ ਪੰਜਾਬ ਦਾ ਬੋਲ ਰਿਹਾ। ਅੱਜ ਕਿਸਾਨਾਂ ਨੂੰ ਆਪਣੀਆਂ ਮੰਗਾਂ ਦੁਬਾਰਾ ਉਹ ਲਾਗੂ ਕਰਾਉਣ ਲਈ ਦਿੱਲੀ ਬਾਰਡਰ ਤੇ ਕੂਚ ਕਰਨ ਆਏ ਸੀ। ਅੱਜ ਉਹਨਾਂ ਦੀ ਹਮਾਇਤ ਤੇ ਅੱਜ ਅਸੀਂ ਯੂਥ ਕਾਂਗਰਸ ਵੱਲੋਂ ਔਰ ਪਿੰਡਾਂ ਚੋਂ ਵੱਖ-ਵੱਖ ਕਿਸਾਨ ਸਾਡੇ ਵੀਰਾਂ ਦੇ ਉਹਦੇ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆ ਰਹੇ ਹਾਂ ਵੀ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ, ਨਹੀਂ ਸਾਨੂੰ ਕੋਈ ਵੱਡਾ ਪ੍ਰੋਟੈਸਟ ਕਰਨ ਲਈ ਸਾਨੂੰ ਮਜਬੂਰ ਨਾ ਕੀਤਾ ਜਾਵੇ।
ਜੇ ਮੌਕਾ ਮਿਲਦਾ ਤਾਂ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਜਾਊਗੀ?
ਕਿੱਦਾਂ ਜੀ?
ਧਰਨੇ ਦੇ ਵਿੱਚ ਉੱਥੇ ਅ, ਹਰਿਆਣੇ ਦੇ ਬਾਰਡਰ ਤੇ ਕਾਂਗਰਸ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਊਗੀ?
ਅਸੀਂ ਪਹਿਲਾਂ ਕਿਸਾਨ ਦੇ ਪੁੱਤ ਹੈ, ਪਾਰਟੀ ਬਾਅਦ ਚ। ਜੇ ਕਿਸਾਨ ਜਥੇਬੰਦੀਆਂ ਕੋਈ ਵੀ ਸਾਨੂੰ ਕਹਿਣਗੀਆਂ ਵੀ ਦਿੱਲੀ ਬਾਰਡਰ ਤੇ ਤੁਹਾਡੀ ਨੌਜਵਾਨਾਂ ਦੀ ਲੋੜ ਆ ਤਾਂ ਅਸੀਂ ਸਾਰੇ ਤਕੜੇ ਹੋ ਕੇ ਕਾਫਲੇ ਦੇ ਰੂਪ ਦੇ ਵਿੱਚ ਜਾਵਾਂਗੇ। ਜੇ ਕਿਸਾਨੀ ਹੈ ਤਾਂ ਪੰਜਾਬ ਬਚੂ, ਕਿਸਾਨੀ ਨਾਲ ਹੀ ਅਸੀਂ ਬਚਣਾ ਸਭ ਨੇ।